ਲਓ ਵੀ ਮਿੱਤਰੋ, ਜਿਹੜਾ ਏਸੀ ਦਾ ਅੱਗ ਲੱਗਣ ਦਾ ਖਤਰਾ ਹੁੰਦਾ ਜਾਂ ਬਲਾਸਟ ਹੋਣ ਦਾ ਖਤਰਾ ਹੁੰਦਾ ਗਾ, ਉਹ ਕਿਹੜਾ ਹੁੰਦਾ ਬਾਈ, ਇਸ ਵੀਡੀਓ ਦੇ ਵਿੱਚ ਦੱਸਣ ਲੱਗਿਆ, ਕਿਉਂਕਿ ਇਸ ਵਾਰ ਗਰਮੀ ਆ ਜਿਹੜੀ ਬਹੁਤ ਜ਼ਿਆਦਾ ਪੈ ਰਹੀ ਆ ਤੇ ਟੈਂਪਰੇਚਰ ਬਹੁਤ ਜ਼ਿਆਦਾ ਹੈ, ਤੇ ਜਿਹੜੀ ਅੱਗ ਲੱਗਦੀ ਆ ਉਹ ਕਿਉਂ ਲੱਗਦੀ ਆ ਬਈ, ਇਸ ਵੀਡੀਓ ਦੇ ਵਿੱਚ ਮੈਂ ਦੱਸਣ ਲੱਗਿਆ। ਹੁਣ ਜਿਹੜਾ ਬਈ ਇਹਦਾ ਟੈਂਪਰੇਚਰ ਹੁੰਦਾ, ਚਾਹੇ ਚੌਵੀ ਰੱਖ ਲਓ ਚਾਹੇ ਸੋਲਾਂ ਰੱਖ ਲਓ, ਤੇ ਜਿਹੜੀ ਕੂਲਿੰਗ ਹੁੰਦੀ ਆ ਬਾਈ ਉਹ ਤਾਂ ਅਠਾਈ ਤੇ ਵੀ ਉਨੀ ਰਹਿਣੀ ਆ ਤੇ ਸੋਲਾਂ ਤੇ ਵੀ ਉਨੀ ਰਹਿਣੀ ਆ। ਇਹ ਇੱਕ ਟੈਂਪਰੇਚਰ ਹੁੰਦਾ ਗਾ ਤੇ ਕੂਲਿੰਗ ਦਾ ਕੋਈ ਫਰਕ ਨਹੀਂ ਪੈਂਦਾ। ਜੇ ਸੋਲਾਂ ਤੇ ਰੱਖੋਗੇ ਤੁਸੀਂ ਟੈਂਪਰੇਚਰ, ਇਹਦਾ ਬਲਾਸਟ ਹੋਣ ਦਾ ਖਤਰਾ ਹੁੰਦਾ ਗਾ, ਕਿਉਂਕਿ ਹੁਣ ਦਿਨ ਪਰ ਰਾਤ ਚੱਲੀ ਜਾਣਾ ਤੇ ਇੱਕ ਵੀ ਮੰਨ ਕੇ ਚੱਲੋ ਵੀ ਕੱਟ ਨਹੀਂ ਕਰਨਾ ਨਹੀਂ। ਤੇ ਅਠਾਈ ਦਾ ਰੱਖੋਗੇ ਤੁਸੀਂ ਨਾ, ਏਸੀ ਨੂੰ ਬਿਲਕੁਲ ਵੀ ਕੋਈ ਖਤਰਾ ਨਹੀਂ ਹੁੰਦਾ, ਕਿਉਂਕਿ ਹੁਣ ਜਿਹੜਾ ਉੱਪਰ ਮੇਨ ਹੁੰਦਾ ਗਾ ਕੰਪਰੈਸਰ ਇਹਦਾ, ਫਿਰ ਗਰਮ ਨਹੀਂ ਹੁੰਦਾ ਊਂ ਨਹੀਂ। ਫਿਰ ਜਦੋਂ ਆਪਾਂ ਅਠਾਰਾਂ 'ਤੇ ਰੱਖਾਂਗੇ ਜਾਂ ਸੋਲਾਂ 'ਤੇ ਰੱਖਾਂਗੇ, ਉਹਨੇ ਇੱਕ ਵੀ ਕੱਟ ਨਹੀਂ ਕਰਨਾ, ਉਹਨੇ ਦਿਨ ਪਰ ਰਾਤ ਚੱਲੀ ਤੁਰੀ ਜਾਣਾ, ਚੱਲੀ ਤੁਰੀ ਜਾਣਾ। ਜਾਂ ਉਹ ਬਈ ਅੱਗ ਲੱਗੂ ਇਹਨੂੰ, ਜਾਂ ਬਈ ਉਹ ਫਟ ਸਕਦਾ ਕੰਪਰੈਸਰ। ਜਿਹੜਾ ਇਹਦਾ ਟੈਂਪਰੇਚਰ ਹੁੰਦਾ ਗਾ ਉਹ ਅਠਾਈ ਜਾਂ ਚੌਵੀ ਰੱਖਣਾ ਜ਼ਰੂਰੀ ਆ, ਵੀ ਘੱਟ ਰੱਖਦੇ ਆ ਟੈਂਪਰੇਚਰ, ਫੇਰ ਬਈ ਇਹਦਾ ਬਲਾਸਟ ਹੋਣ ਦਾ ਖਤਰਾ ਹੁੰਦਾ ਗਾ। ਅਤੇ ਇੱਕ ਗੱਲ ਹੋਰ ਵੀ ਨੋਟ ਕਰਿਓ ਨਾਲ, ਜਿਹੜੀ ਸਰਵਿਸ ਵਗੈਰਾ ਹੁੰਦੀ ਆ ਉਹ ਸਾਲ ਇੱਕ ਸਾਲ ਦੇ ਵਿੱਚ ਮਤਲਬ ਹੋਣੀ ਜ਼ਰੂਰੀ ਹੈਗੀ, ਉਹ ਕਰਵਾਉਣੀ ਚਾਹੀਦੀ ਹੈ ਸਰਵਿਸ। ਅਤੇ ਬਾਕੀ ਬਈ ਵੀਡੀਓ ਨੂੰ ਜਿੰਨਾ ਵੀ ਹੋ ਸਕਦਾ ਗਾ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਟੈਂਪਰੇਚਰ ਬਹੁਤ ਆ, ਗਰਮੀ ਬਹੁਤ ਜ਼ਿਆਦਾ ਆ। ਜ਼ਿਆਦਾਤਰ ਇੱਕ ਏਸੀਆਂ ਨੂੰ ਇਹੀ ਪ੍ਰੋਬਲਮ ਆਈ ਆ, ਬਹੁਤ ਜ਼ਿਆਦਾ ਅੱਗ ਵੀ ਲੱਗਿਆ ਬਹੁਤ ਥਾਵਾਂ 'ਤੇ ਬਈ ਏਸੀ ਫਟੇ ਵੀ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।